ਇੱਕ ਬੇਨਤੀ ਮੈਂ ਕਰਨੀ ਆ ਸਾਰਿਆਂ ਨੂੰ, ਇਹ ਸੁਨੇਹਾ ਗੁਰੂ ਕਲਗੀਧਰ ਪਾਤਸ਼ਾਹ ਦੀ ਧਰਤੀ ਤੋਂ ਖੜਾ ਹੋ ਕੇ, ਮੈਂ ਕੋਈ ਬਾਹਲਾ ਵੱਡਾ ਤੇ ਨਹੀਂ, ਪਰ ਇੱਕ ਬੇਨਤੀ ਕਰਨੀ ਚਾਹੁੰਦਾ। ਆ ਜਿਹੜੇ ਦਿਨ ਚੱਲਦੇ ਨੇ, ਇਹ ਸ਼ਹੀਦੀ ਦੇ ਦਿਨ ਚੱਲ ਰਹੇ ਨੇ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਇਆ। ਸਮੇਂ ਦੀ ਹਕੂਮਤ ਨੇ ਬਹੁਤ ਕਤਲੇਆਮ ਕੀਤਾ, ਬੰਬ, ਗੋਲੀਆਂ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਛੱਡੀ ਜਿਹੜੀ ਉਹਨਾਂ ਨੇ ਨਹੀਂ ਵਰਤੀ ਹੋਵੇ। ਤੇ ਸਾਡੇ ਕਿੱਡੇ ਕਿੱਡੇ ਕੌਮ ਦੇ ਯੋਧੇ ਉੱਥੇ ਸ਼ਹੀਦ ਹੋਏ ਆ। ਚਾਰ ਤਰੀਕ ਨੂੰ ਵੋਟਾਂ ਦਾ ਰਿਜ਼ਲਟ ਆਉਣਾ। ਕੋਈ ਕਿਸੇ ਪਾਰਟੀ ਦੇ ਵਿੱਚ ਆ, ਕੋਈ ਕਿਸੇ ਧਰਮ ਦਾ, ਬੇਨਤੀ ਆ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਇੱਕ ਸੁਨੇਹਾ ਮੈਂ ਤਾਂ ਦੇ ਸਕਦਾ, ਮੇਰੀ ਇੱਕ ਮੇਰੇ ਦਿਲ ਦੇ ਵਿੱਚ ਸੀਗਾ ਯਾਰ ਵੀ ਇਹ ਬੋਲਿਆ ਜਾਵੇ, ਕਿਤੇ ਇਹ ਨਾ ਹੋਵੇ ਪੰਜਾਬੀਓ ਚਾਰ ਤਰੀਕ ਨੂੰ ਤੁਸੀਂ ਕੋਈ ਕਿਸੇ ਪਾਰਟੀ ਦਾ ਜਿੱਤੇ ਤੇ ਤੁਸੀਂ ਇਹ ਨਾ ਹੋਵੇ ਕਿਤੇ ਉੱਥੇ ਜਸ਼ਨ ਮਨਾਉਂਦੇ ਫਿਰੋ। ਨਾ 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 ਨਾ, ਇਹ ਕਲੰਕ ਨਾ ਖੱਟ ਲਿਓ, ਇਹ ਮਿਹਣਾ ਨਾ ਲੈ ਗੁਰੂ ਸ਼ਹੀਦਾਂ ਸਿੰਘਾਂ ਦਾ ਸਤਿਕਾਰ ਜਿਹੜਾ ਜੋ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਹੋਏ, ਉਹਨਾਂ ਦਾ ਸਤਿਕਾਰ ਆਪਾਂ ਬਰਕਰਾਰ ਰੱਖਣਾ। ਸਰਕਾਰਾਂ, ਏਜੰਸੀਆਂ ਇਹ ਚਾਹੁੰਦੀਆਂ ਨੇ ਵੀ ਅਸੀਂ ਸ਼ਹੀਦੀ ਦਿਨਾਂ ਦੇ ਵਿੱਚ ਜਸ਼ਨ ਮਨਾਈਏ, ਕਿਉਂਕਿ ਅਸੀਂ ਲੀਡਰਾਂ ਪਿੱਛੇ ਲੱਗੇ ਹੋਏ ਹਾਂ, ਅਸੀਂ ਪਾਰਟੀਆਂ ਪਿੱਛੇ ਲੱਗੇ ਹੋਏ ਹਾਂ। ਵੀਰੋ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਠੀਕ ਆ, ਜਿਹੜੀ ਪਾਰਟੀ ਨੂੰ ਬੰਦੇ ਦਾ ਅਧਿਕਾਰ ਹੁੰਦਾ ਵੋਟ ਪਾਉਣ ਦਾ, ਜਿਹਨੇ ਜਿੱਥੇ ਵੋਟ ਪਾਈ ਉਹ ਪੈ ਗਈ ਆ, ਪਰ ਹੁਣ ਇਹ ਨਾ ਹੋਵੇ ਕਿਤੇ ਪਰਸੋਂ ਆਪਾਂ ਪਰਸੋਂ ਬਾਈ ਜੀ ਨੂੰ ਕਰ ਲਿਓ ਸੈੱਟ ਯਾਰ ਪਲੀਜ਼, ਆ ਕੋਈ ਗੱਲ ਚੰਗੀ ਚੱਲ ਰਹੀ ਆ ਤੇ ਇੱਥੇ ਬੰਦ ਨਹੀਂ ਹੋਣਾ ਚਾਹੀਦਾ ਇਹ। ਇਹ ਨਾ ਹੋਵੇ ਕਿਤੇ ਪਰਸੋਂ ਨੂੰ ਅਸੀਂ ਹੋਲੀ ਵੀ ਖੇਡੀ ਜਾਈਏ, ਢੋਲ ਵੀ ਵਜਾਈਏ, ਨੱਚੀਏ ਟੱਪੀਏ, ਅਸੀਂ ਆਪਦੇ ਸ਼ਹੀਦਾਂ ਦਾ ਸਤਿਕਾਰ ਨਾ ਕਿਤੇ ਭੁੱਲ ਜਾਈਏ। ਇਹ ਮੇਰੀ ਬੇਨਤੀ ਹੈ ਆਪਾਂ ਸਾਰੇ ਸਿੱਖ ਪਰਿਵਾਰਾਂ ਦੇ ਵਿੱਚੋਂ, ਵੈਸੇ ਤੇ ਮਾਨਵਤਾ ਨੂੰ ਪਿਆਰ ਕਰਨ ਵਾਲਾ ਹਰ ਇੱਕ ਬੰਦਾ, ਉਹ ਬੰਦਾ ਜਿਹੜਾ ਅੱਜ ਦੇ ਦਿਨਾਂ ਦੇ ਵਿੱਚ ਅਫਸੋਸ ਦੇ ਵਿੱਚ ਆ ਵੀ ਬਹੁਤ ਵੱਡਾ ਧੱਕਾ, ਦੁੱਧ ਚੋਂਦਾ ਦੁੱਧ ਚੋਂਦੇ ਬੱਚਿਆਂ ਨੂੰ ਫੜ ਕੇ ਜਿਹੜਾ ਕੰਧਾਂ ਨਾਲ ਮਾਰਿਆ ਗਿਆ ਸੀਗਾ। ਸਾਡੀਆਂ ਭੈਣਾਂ ਜਿਹੜੀਆਂ ਪ੍ਰੈਗਨੈਂਟ ਸੀਗੀਆਂ, ਜਿਨ੍ਹਾਂ ਦੇ ਬੱਚੇ ਹੋਣ ਵਾਲੇ ਸੀ, ਉਹਨਾਂ ਦੇ ਠੁੱਡੇ ਮਾਰ-ਮਾਰ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਢਿੱਡ 'ਚ ਹੀ ਸ਼ਹੀਦ ਕੀਤਾ ਗਿਆ ਸੀਗਾ। ਤੁਸੀਂ ਦੇਖ ਲਓ ਵੀ ਕਿੰਨਾ ਕੁਛ ਸਾਡੇ ਨਾਲ ਵਾਪਰਿਆ। ਅਸੀਂ YouTube ਤੇ ਦੇਖਦੇ ਹਾਂ, ਸਾਡੇ ਆ ਬਜ਼ੁਰਗ ਬੈਠੇ ਨੇ, ਇਹਨਾਂ ਨੇ ਹੰਢਾਇਆ ਚੁਰਾਸੀ ਦੇ ਦਰਦ ਨੂੰ। ਸੋ ਹੱਥ ਬੰਨ੍ਹ ਕੇ ਮੇਰੀ ਤੇ ਬੇਨਤੀ ਹੈ, ਇੱਕ ਅਪੀਲ ਹੈ ਸਿੱਖ ਸੰਗਤ ਅੱਗੇ, ਸਾਰੀ ਸਾਰੇ ਅੱਗੇ, ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਅੱਗੇ, ਸਾਰੀਆਂ ਪਾਰਟੀਆਂ ਵਾਲੇ ਭਰਾ ਭੈਣਾਂ ਭਰਾਵਾਂ ਅੱਗੇ, ਠੀਕ ਹੈ ਜਿੱਤ ਹੋਣੀ ਹੈ, ਕਿਸੇ ਦੀ ਮਰਜ਼ੀ ਹੋਵੇ, ਚਾਹੇ ਕੋਈ ਜਿੱਤੇ ਚਾਹੇ ਕੋਈ ਹਾਰੇ, ਉਹ ਵੱਖਰੀ ਗੱਲ ਹੈ। ਜਿਹੜੇ ਜਿੱਤਦੇ ਆ, ਕਿਰਪਾ ਕਰਕੇ ਜਸ਼ਨ ਨਾ ਮਨਾਇਓ। ਹੱਥ ਬੰਨ੍ਹ ਕੇ ਬੇਨਤੀ ਹੈ, ਸ਼ਹੀਦਾਂ ਦਾ ਸਤਿਕਾਰ ਬਰਕਰਾਰ ਰੱਖਿਓ, ਅਕਾਲ ਤਖਤ ਸਾਹਿਬ ਦਾ ਜਿਹੜਾ ਸਤਿਕਾਰ ਆ ਉਹ ਬਰਕਰਾਰ ਰੱਖਿਓ। ਇੰਨੀ ਕੁ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।